ਸਾਵਣ ਮਹੀਨੇ ਦੇ ਪਹਿਲੇ ਸੋਮਵਾਰ ਅੱਜ ਸ਼ਿਵ ਭਗਤਾਂ ਵੱਲੋਂ ਵੱਖ-ਵੱਖ ਮੰਦਰਾਂ ਦੇ ਵਿੱਚ ਹਾਜ਼ਰੀ ਲਵਾਈ ਗਈ, ਵੱਖ-ਵੱਖ ਤੀਰਥ ਸਥਾਨਾਂ ਤੇ ਜਾ ਕੇ ਸ਼ਿਵ ਭਗਤੀ ਕੀਤੀ ਗਈ। ਤਾਂ ਇਸੇ ਲੜੀ ਤਹਿਤ ਮੁਕਤੇਸ਼ਵਰ ਮਹਾਦੇਵ ਮੁਕਤੀ ਧਾਮ ਚਹਿਲਾਂ ਵਿਖੇ ਵੀ ਵੱਡੀਆਂ ਰੌਣਕਾਂ ਦੇਖਣ ਨੂੰ ਮਿਲੀਆਂ। ਵੱਡੀ ਗਿਣਤੀ ਦੇ ਵਿੱਚ ਸੰਗਤ ਪੰਜਾਬ ਤਥਾ ਆਲੇ ਦੁਆਲੇ ਦੇ ਇਲਾਕੇ ਤੋਂ ਅੱਜ ਮੁਕਤੇਸ਼ਵਰ ਮਹਾਦੇਵ ਮੁਕਤੀ ਧਾਮ ਚਹਿਲਾਂ ਵਿੱਚ ਪਹੁੰਚੀ ਅਤੇ ਸ਼ਿਵ ਆਰਾਧਨਾ ਕੀਤੀ। ਇਸ ਲੜੀ ਤਹਿਤ ਮਹਾਦੇਵ ਸੇਵਾ ਦਲ ਲੁਧਿਆਣਾ ਵੱਲੋਂ ਲੁਧਿਆਣਾ ਤੋਂ ਵੱਖ-ਵੱਖ ਇਲਾਕਿਆਂ ਤੋਂ ਸ਼ਿਵ ਭਗਤਾਂ ਦੀਆਂ ਬੱਸਾਂ ਮੁਕਤੇਸ਼ਵਰ ਮਹਾਦੇਵ ਮੁਕਤੀਧਾਮ ਚਹਿਲਾਂ ਵਾਸਤੇ ਰਵਾਨਾ ਕੀਤੀਆਂ ਗਈਆਂ, ਜਿਸ ਨੂੰ ਸਵਾਮੀ ਵਿਵੇਕ ਭਾਰਤੀ ਵੱਲੋਂ ਹਰੀ ਝੰਡੀ ਦੇ ਕੇ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਤੋਂ ਰਵਾਨਾ ਕੀਤਾ ਗਿਆ। ਇਸ ਮੌਕੇ ਮਹਾਦੇਵ ਸੇਵਾ ਦਲ ਦੇ ਮੁਖੀ ਚੇਤਨ ਬਵੇਜਾ ਨੇ ਦੱਸਿਆ ਕਿ ਵੱਖ-ਵੱਖ ਇਲਾਕਿਆਂ ਤੋਂ ਸ਼ਿਵ ਭਗਤਾਂ ਨੂੰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪ੍ਰਸਿੱਧ ਮੁਕਤੇਸ਼ਵਰ ਧਾਮ ਚਹਿਲਾਂ ਵਿਖੇ ਦਰਸ਼ਨ ਕਰਨ ਵਾਸਤੇ ਲੈ ਕੇ ਜਾਇਆ ਜਾ ਰਿਹਾ ਤੇ ਇਹਨਾਂ ਭਗਤਾਂ ਨੂੰ ਲੈ ਕੇ ਜਾਣ ਵਾਸਤੇ ਫ੍ਰੀ ਬੱਸ ਸਰਵਿਸ ਵੱਖ-ਵੱਖ ਲੁਧਿਆਣਾ ਦੇ ਇਲਾਕਿਆਂ ਤੋਂ ਰਵਾਨਾ ਕੀਤੀਆਂ ਗਈਆਂ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਪਾਸੇ ਮੁਕਤੇਸ਼ਵਰ ਮਹਾਦੇਵ ਮੁਕਤੀਧਾਮ ਚਹਿਲਾਂ ਦੀਆਂ, ਜਿੱਥੇ ਵੱਡੀਆਂ ਰੌਣਕਾਂ ਅੱਜ ਸਾਵਣ ਦੇ ਪਹਿਲੇ ਸੋਮਵਾਰ ਨੂੰ ਦੇਖਣ ਨੂੰ ਮਿਲ ਰਹੀਆਂ ਤੇ ਸ਼ਿਵ ਭਗਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ ਤੇ ਆਪਣੀਆਂ ਮੁਰਾਦਾਂ ਭਗਵਾਨ ਸ਼ਿਵ ਤੋਂ ਮੰਗਦੇ ਹੋਏ ਨਜ਼ਰ ਆਏ ਨੇ। ਤੇ ਉੱਥੇ ਹੀ ਦੂਜੇ ਪਾਸੇ ਲੁਧਿਆਣਾ ਤੋਂ ਵੀ ਸ਼ਿਵ ਭਗਤਾਂ ਦਾ ਜੱਥਾ ਬੱਸਾਂ ਦੇ ਵਿੱਚ ਸਵਾਰ ਹੋ ਕੇ ਮੁਕਤੇਸ਼ਵਰ ਮਹਾਦੇਵ ਮੁਕਤੀਧਾਮ ਚਹਿਲਾਂ ਵਾਸਤੇ ਰਵਾਨਾ ਹੋਇਆ ਵਾ।
ਜੈਕਾਰਾ ਵੀਰ ਬਜਰੰਗੇ।
बम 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 बम।
आज पहले दिन श्रावण मास का पहला दिन सोमवार के दिन आज शहर के स्थान स्थान से बसें जाती हैं, हर बार जाती हैं, इस बार भी जाई गई जा रही हैं। पिछली बार तो सौ से के, के लगभग बस हो गई थी। तो ये लुधियाना से चलकर अलग अलग भिन्न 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 स्थानों से चलकर चलकर चैला, जहाँ शिवलिंग की स्थापना है, यहाँ पर पांडवों ने भक्ति की थी भगवान शंकर के, और वो स्वयंभू है, वहाँ पर जा रहे हैं और भोलेनाथ का कीर्तन करते हुए हर साल की तरह इस साल भी जा रहे हैं। और जो जो भी जा रहा है उसका बेड़ा पार ही होता है। और हर मास हर वर्ष सावन के महीने में कोई वृंदावन जा रहा है, कोई चैला जा रहा है, अलग अलग जगह पर, कोई नैना देवी, कोई चिंतपूर्णी, जहाँ जहाँ जाते हैं वहाँ वहाँ भक्त अपना ही रंग चढ़ाकर आ जाते हैं। इसलिए आप सब भी को सूचित किया जाता है कि कम से कम इस साल में एक बार तो आप आ ही सकते हैं, आए और दर्शन करें और भोलेनाथ की आशीष प्राप्त करें।
ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਜਿਸ ਤਰੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਸ਼੍ਰੀ ਮਹਾਦੇਵ ਸੇਵਾ ਦਲ ਵੱਲੋਂ ਜਿਹੜੀ ਸਾਵਨ ਮਾਸ ਦੇ ਵਿੱਚ ਸ਼੍ਰੀ ਮੁਕਤੀ ਧਾਮ ਚਹਿਲਾਂ ਮੰਦਿਰ ਜਾਣ ਵਾਸਤੇ ਫ੍ਰੀ ਬੱਸ ਸੇਵਾ ਲੁਧਿਆਣੇ ਤੋਂ ਚਲਾਈ ਜਾਂਦੀ ਹੈ, ਹਰ ਵਾਰ ਦੀ ਤਰ੍ਹਾਂ ਇਸੇ ਵਾਰ ਵੀ ਅੱਜ ਉਹ ਚਲਾਈ ਗਈ ਹੈ। ਸ਼੍ਰੀ ਵਿਵੇਕ ਭਾਰਤੀ ਮਹਾਰਾਜ ਜੀ ਦੀ ਅਧਿਅਕਸ਼ਤਾ ਦੇ ਵਿੱਚ ਸੋਨੀਆ ਦੀਦੀ ਜੀ ਨਾਲ ਸਾਧਵੀ ਜੀ ਅੱਜ ਤਾਜਪੁਰ ਰੋਡ ਤੇ ਦੋ ਬੱਸਾਂ ਨੂੰ ਇੱਥੇ ਝੰਡੀ ਦੇਣ ਵਾਸਤੇ ਪਹੁੰਚੇ ਆ। ਸਾਡੇ ਇਸ ਏਰੀਏ ਦੇ ਮਹਾਦੇਵ ਸੇਵਾ ਦਲ ਦੇ ਸਾਥੀ ਸੰਨੀ ਜੀ ਨੇ ਅੱਜ ਇੱਥੇ ਸਾਰੇ ਸ਼ਿਵ ਭਗਤਾਂ ਨੂੰ ਇਕੱਠੇ ਕੀਤਾ ਵਾ ਗਾਉਂ ਚਹਿਲਾ ਲਿਜਾਣ ਵਾਸਤੇ। ਇਸੇ ਤਰੀਕੇ ਦੇ ਨਾਲ ਜਿਹੜੀ ਪਹਿਲੀ ਬੱਸ ਹੈ ਉਹ ਸ਼੍ਰੀ ਵਿਵੇਕ ਧਾਮ ਤੋਂ ਨੂਰਵਾਲਾ ਰੋਡ ਤੋਂ ਸ਼੍ਰੀ ਵਿਵੇਕ ਭਾਰਤੀ ਮਹਾਰਾਜ ਜੀ ਦੇ ਵਿੱਚ ਪਹਿਲੀ ਬੱਸ ਉੱਥੋਂ ਸ਼ੁਰੂ ਕੀਤੀ ਗਈ ਹੈ ਔਰ ਦੂਜੀਆਂ ਜਿਹੜੀਆਂ ਬੱਸਾਂ ਵਾ ਇੱਥੇ ਤਾਜਪੁਰ ਰੋਡ ਤੇ ਖੜੀਆਂ। ਇਸੇ ਤਰੀਕੇ ਦੇ ਨਾਲ ਸੋਨੀਆ ਦੀਦੀ ਔਰ ਸ਼੍ਰੀ ਵਿਵੇਕ ਭਾਰਤੀ ਮਹਾਰਾਜ ਜੀ ਸਾਡੇ ਲੁਧਿਆਣੇ ਦੇ ਵੱਖਰੇ ਵੱਖਰੇ ਏਰੀਏ ਦੇ ਵਿੱਚ ਜਾ ਕੇ ਸਾਰੇ ਸ਼ਿਵ ਭਗਤਾਂ ਨੂੰ ਮਿਲਣਗੇ ਅੱਜ ਔਰ ਸਾਰੀਆਂ ਬੱਸਾਂ ਨੂੰ ਜਾ ਕੇ ਝੰਡੀ ਦੇ ਕੇ ਮੁਕਤੀਧਾਮ ਚਹਿਲਾਂ ਵਾਸਤੇ ਰਵਾਨਾ ਕਰਨਗੇ। ਇਸ ਤੋਂ ਬਾਅਦ ਅਸੀਂ ਟਿੱਬਾ ਰੋਡ ਤੇ ਜਾ ਰਹੇ ਹਾਂ। ਇਸੇ ਤਰੀਕੇ ਦੇ ਨਾਲ ਅੱਗੇ ਸੈਕਟਰ ਬੱਤੀ ਮੋਤੀ ਨਗਰ ਦੇ ਵਿੱਚ, ਬਸਤੀ ਯੋਧੇਵਾਲ, ਸਮਰਾਲਾ ਚੌਂਕ ਤੋਂ ਬਾਕੀ ਬੱਸਾਂ ਜਿਹੜੀਆਂ ਸ਼ਿਵ ਭਗਤ ਉੱਥੇ ਖੜੇ ਆ, ਸਾਰੀਆਂ ਬੱਸਾਂ ਨੂੰ ਝੰਡੀ ਦੇ ਕੇ ਸਾਰੇ ਹੀ ਮਹਾਦੇਵ ਸੇਵਾ ਦਲ ਦੇ ਸਾਥੀਆਂ ਦੇ ਨਾਲ ਅੱਜ ਸਾਰੀਆਂ ਬੱਸਾਂ ਇੱਥੋਂ ਸ਼੍ਰੀ ਮੁਕਤੀਧਾਮ ਚਹਿਲਾਂ ਵਾਸਤੇ ਜਿਹੜੀਆਂ ਰਵਾਨਾ ਕੀਤੀਆਂ ਜਾਣਗੀਆਂ।
हर हर महादेव, जय बोलना। मैं सुरेश गुरुजी श्री मुक्तेश्वर महादेव शिव मंदिर मुक्तिधाम चैलस से सभी शिव भक्तों का इस श्रावण मास में हार्दिक शुभकामनाएं। भगवान सबकी मनोकामना पूर्ण करें। आज चेतन विजय की अध्यक्षता में लुधियाना से जो बसें आए हैं उनके लिए परिपूर्ण यहाँ पर लंगर और पूरी व्यवस्था की गई है। सभी से अनुरोध है कि सब अपनी मनोकामना के लिए यहाँ पर जल चढ़ाएं, अभिषेक करें। हर हर महादेव, जय भोलेनाथ।